ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਚੱਲੇ ਹਾਂ ਜਾਗੋ। ਅੱਜ ਹੈਗਾ ਭਈ ਲੱਖੀ ਫੌਜੀ ਦਾ ਵਿਆਹ, ਉਹਦੀ ਜਾਗੋ ਅੱਜ। ਉੱਥੇ ਚੱਲਾਂਗੇ ਅੱਜ, ਇੰਜੋਏ ਕਰਾਂਗੇ, ਖਾਵਾਂ ਪੀਵਾਂ, ਨੱਚਾ ਟੱਪਾਂਗੇ। ਬਣੇ ਹੋ ਸਾਰੇ, ਦੇਖਿਓ ਬਲੌਗ 'ਚ, ਸਾਰਾ ਤੁਹਾਨੂੰ ਦਿਖਾਵਾਂਗੇ। ਕੱਲ੍ਹ ਨੂੰ ਮੈਂ ਬਰਾਤ ਵੀ ਜਾਣਾ, ਬਰਾਤ ਪਰ ਮੈਂ ਇਕੱਲੇ ਨਹੀਂ ਜਾਣਾ, ਗਗਨ ਨਹੀਂ ਜਾਣਾ, ਤੇ ਜਾਗੋ ਤੇ ਸਾਰੇ ਚੱਲਾਂਗੇ। ਹਾਂ ਵੀ ਗਗਨ, ਤਿਆਰੀ ਹੈ ਫਿਰ?
ਫੁੱਲ।
ਕਰ ਲਿਆ ਮੇਕਅਪ ਵਗੈਰਾ ਹੈ?
ਹੋਰ ਕੀ, ਮਸਾ ਹੋਇਆ ਇਹ ਵੀ।
ਬੜੀ ਤਿਆਰੀ ਕਰ ਲਈ ਭਾਈ। ਦੇਖੋ, ਇਹਨਾਂ ਨੂੰ ਟਾਈਮ ਲੱਗਦਾ ਹੁੰਦਾ, ਆਪਣਾ ਤੁਹਾਨੂੰ ਪਤਾ ਹੁੰਦਾ 10 ਮਿੰਟਾਂ 'ਚ ਤਿਆਰ ਹੋ ਗਿਆ।
ਹੈਲੋ। ਹਾਂ ਲਵਲੀ।
ਇਹਨਾਂ ਦਾ ਭਾਈ ਕੰਮ ਵੱਡਾ ਵੱਡਾ ਹੁੰਦਾ, ਤੁਹਾਨੂੰ ਪਤਾ ਹੀ ਹੈ ਨਾ।
ਹਾਂ ਹਾਂ ਲਵਲੀ, ਹੋ ਗਏ ਤਿਆਰ? ਹੋ ਗਏ ਤਿਆਰ ਤੁਸੀਂ? ਹਾਂ ਚੱਲੀਏ, ਆ ਜਾਓ, ਆ ਜਾਓ, ਠੀਕ ਹੈ।
ਤੇ ਚੱਲਦੇ ਹਾਂ ਫਿਰ ਉੱਥੇ, ਤੁਹਾਨੂੰ ਦਿਖਾਵਾਂਗੇ।
ਹਾਂ, ਆ ਗਏ।
ਸਾਰੀਆਂ ਸਹੇਲੀਆਂ ਭਾਈ ਤਿਆਰ ਹੋ ਗਈਆਂ ਇਹਨਾਂ ਦੀਆਂ, ਮੈਂ ਵੀ ਤਿਆਰ ਹੋ ਗਿਆ ਵਾਂ। ਚੱਲਦੇ ਹਾਂ, ਮਿਲਦੇ ਹਾਂ ਫਿਰ ਉੱਥੇ ਤੁਹਾਨੂੰ।
ਖਾਣਾ ਪੀਣਾ ਖਾਣ ਤੋਂ ਬਾਅਦ ਫਿਰ ਚੱਲਿਆ ਜੀ ਡੀਜੇ ਸਿਸਟਮ। ਨਾਨਕਿਆਂ ਵੱਲੋਂ ਜਾਗੋ ਦਾ ਪ੍ਰੋਗਰਾਮ ਜੋ ਕੀਤਾ ਗਿਆ, ਵਧੀਆ ਪ੍ਰੋਗਰਾਮ ਸੀਗਾ, ਸਾਰਿਆਂ ਨੇ ਵਧੀਆ ਇੰਜੋਏ ਡਾਂਸ ਕੀਤਾ। ਵੈਸੇ ਅਸੀਂ ਤਾਂ ਨਹੀਂ ਡਾਂਸ ਕੀਤਾ, ਗਗਨ ਹੋਰੀ ਡਾਂਸ ਕਰਨਗੇ, ਅੱਗੇ ਦਿਖਾਵਾਂਗੇ ਤੁਹਾਨੂੰ। ਮੈਂ ਤਾਂ ਇਕੱਲੀ ਵੀਡੀਓ ਬਣਾਈ ਸੀ। ਚਲੋ ਥੋੜ੍ਹਾ ਜਿਹਾ ਕਿ ਪ੍ਰੋਗਰਾਮ ਪਿੰਡ ਦਾ ਸੀਗਾ ਨਾ, ਚਲੋ ਰਿਸ਼ਤੇਦਾਰਾਂ ਨੇ ਨੱਚਣਾ ਟੱਪਣਾ ਹੁੰਦਾ, ਉਹਦੇ ਰੀਤੀ ਰਿਵਾਜ ਕਰਨੇ ਹੁੰਦੇ ਨੇ, ਉਸ ਕਰਕੇ ਚਲੋ ਆਪਾਂ ਨਹੀਂ ਡਾਂਸ ਵਗੈਰਾ ਕੀਤਾ। ਕੋਈ ਜ਼ਿਆਦਾਤਰ ਲੇਡੀਜ਼ ਨੱਚ ਰਹੀਆਂ ਸੀਗਾ ਅਤੇ ਆਪਾਂ ਤਾਂ ਪਹਿਲਾਂ ਹੀ ਫਿਰ ਥੋੜ੍ਹੇ ਚਿਰ ਬਾਅਦ ਵਾਪਸ ਚਲੇ ਗਏ ਸੀਗੇ। ਉਹ ਬੱਚੇ ਸੀ ਨਾਲ, ਬੱਚਿਆਂ ਨੇ ਵੀ ਸੌਣਾ ਵਗੈਰਾ ਹੁੰਦਾ, ਸਕੂਲ ਜਾਣਾ ਸੀਗਾ, ਅਤੇ ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਜਲਦੀ ਵਾਪਸ ਆ ਗਏ ਸੀਗੇ। ਪਰ ਗਗਨ ਵਾਲੇ ਇੰਜੋਏ ਕੀਤਾ। ਪਹਿਲਾਂ ਨਾਨਕਿਆਂ ਵੱਲੋਂ ਦੇਖੋ ਭੰਗੜਾ ਵਗੈਰਾ ਕੀਤਾ ਗਿਆ ਅਤੇ ਜਾਗੋ ਕੱਢੀ ਗਈ। ਬਹੁਤ ਸੋਹਣਾ ਪ੍ਰੋਗਰਾਮ ਸੀਗਾ। ਲੱਖੀ ਫੌਜੀ ਦੀ ਜਾਗੋ ਸੀਗੀ। ਸਾਰੇ ਰਿਸ਼ਤੇਦਾਰ, ਸਕੀ ਸੰਬੰਧੀ, ਭੈਣ ਭਰਾਵਾਂ ਨੇ ਵਧੀਆ ਇੰਜੋਏ ਕੀਤਾ ਸਾਰਿਆਂ ਨੇ। ਵਧੀਆ ਡੈਕੋਰੇਸ਼ਨ ਕੀਤੀ ਹੋਈ ਸੀ। ਡੈਕੋਰੇਸ਼ਨ ਆਪਣਾ ਗੁਰਪ੍ਰੀਤ ਸਿੰਘ ਕਾਲੂ ਭਰਾ ਕਰਦਾ ਜੀ, ਬਹੁਤ ਸੋਹਣਾ ਕੰਮ ਕਰਦਾ। ਕਿਵੇਂ ਲੋੜ ਹੁੰਦੀ ਹੈ ਤਾਂ ਸੰਪਰਕ ਜ਼ਰੂਰ ਕਰਿਓ। ਬਹੁਤ ਸੋਹਣਾ ਅਤੇ ਸਾਫ਼ ਸੁਥਰਾ ਕੰਮ ਕਰਦਾ ਭਰਾ। ਸਾਰੇ ਇੰਜੋਏ ਕਰਦੇ ਹੋਏ ਵਧੀਆ ਪ੍ਰੋਗਰਾਮ ਸੀਗਾ। ਖਾ ਪੀ ਕੇ ਸਾਰੇ ਹੁਣ ਹਜਮ ਕਰਦੇ ਹੋਏ ਕਹਿ ਦਈਏ ਆਪਾਂ ਡਾਂਸ ਕਰਕੇ। ਕਿਉਂ ਸਾਊਂਡ ਸਾਨੂੰ ਬੰਦ ਕਰਨਾ ਪੈਂਦਾ ਆਵਾਜ਼, ਕਿਉਂਕਿ ਗਾਣੇ ਦੀ ਆਵਾਜ਼ ਆਪਾਂ ਇਹ 'ਚ ਨਹੀਂ ਦੇ ਸਕਦੇ, ਕਾਪੀਰਾਈਟ ਵਗੈਰਾ ਆ ਜਾਂਦਾ, ਤੁਹਾਨੂੰ ਪਤਾ ਹੀ ਹੈ, ਸਾਰੇ ਜਾਣਦੇ ਨੇ, ਇਹਨਾਂ ਨੂੰ ਪਤਾ ਇਸ ਬਾਰੇ। ਤਾਂ ਕਰਕੇ ਆਪਾਂ ਨੂੰ ਸਾਊਂਡ ਬੰਦ ਹੀ ਕਰਨਾ ਪੈਂਦਾ, ਤਾਂ ਆਪਾਂ ਨੂੰ ਆਵਾਜ਼ ਲਾਉਣੀ ਪੈਂਦੀ ਆ, ਕਿਉਂਕਿ ਉੱਥੇ ਚੱਲਦੀ ਵੀਡੀਓ 'ਚ ਤਾਂ ਆਵਾਜ਼ ਵੀ ਨਹੀਂ ਲੱਗਦੀ, ਕਿਉਂ ਸਾਊਂਡ ਚੱਲ ਰਿਹਾ ਹੁੰਦਾ, ਡੀਜੇ ਚੱਲ ਰਹੇ ਹੁੰਦੇ ਨੇ, ਤਾਂ ਕਰਕੇ ਆਵਾਜ਼ ਬਾਅਦ 'ਚ ਹੀ ਆਪਾਂ ਨੂੰ ਲਾਉਣੀ ਪੈਂਦੀ ਆ। ਸਾਰੇ ਜਣੇ ਜਾਗੋ ਦਾ ਚੱਕ ਕੇ ਆਨੰਦ ਲਿਆ, ਨੱਚੇ ਟੱਪੇ ਸਾਰੇ ਵਧੀਆ। ਥੋੜ੍ਹੀ ਜਗ੍ਹਾ ਦੀ ਵੀ ਦਿੱਕਤ ਸੀ, ਘੱਟ ਸੀ, ਤਾਂ ਕਰਕੇ, ਨਹੀਂ ਤਾਂ ਚਲੋ ਇਕੱਠੇ ਸਾਰੇ ਨੱਚ ਲੈਂਦੇ ਨੇ, ਹੈ ਨਾ। ਥੋੜ੍ਹਾ ਜਿਹਾ ਦਿੱਕਤ ਰਹੀ। ਵੈਸੇ ਪ੍ਰੋਗਰਾਮ ਬਹੁਤ ਵਧੀਆ ਸੀ, ਪ੍ਰਬੰਧ ਬਹੁਤ ਸੋਹਣੇ ਕੀਤੇ ਸੀ, ਖਾਣ ਪੀਣ ਦੇ ਵੀ ਹੋਰ ਵਗੈਰਾ ਪ੍ਰਬੰਧ ਬਹੁਤ ਵਧੀਆ ਸੀ। ਸਾਰਿਆਂ ਨੇ ਵਧੀਆ ਇੰਜੋਏ ਕੀਤਾ। ਨੱਚੇ ਟੱਪੇ, ਖਾਧਾ ਪੀਤਾ, ਵਧੀਆ ਰਿਹਾ ਸਾਰਿਆਂ ਦਾ ਕੰਮ। ਬਾਕੀ ਮੇਨ ਗੱਲ ਲੜਾਈ ਝਗੜੇ ਤੋਂ ਬਚਤ ਰਹੀ, ਕਿਉਂਕਿ ਲੜਾਈ ਝਗੜਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ, ਘੁੱਟ ਪੀ ਕੇ ਅਗਲਾ ਲੜਨ ਨੂੰ ਹਰ ਇੱਕ ਤਿਆਰ ਰਹਿੰਦੇ ਨੇ। ਵੈਸੇ ਠੀਕ ਰਿਹਾ ਮਾਹੌਲ, ਡੀਜੇ 'ਤੇ ਜਾਗੋ 'ਤੇ ਤਾਂ ਨਹੀਂ ਕੋਈ ਦਿੱਕਤ ਆਈ। ਵਧੀਆ ਰਿਹਾ ਪ੍ਰੋਗਰਾਮ ਸਾਰਿਆਂ ਦਾ, ਵਧੀਆ ਪਿਆਰ ਨਾਲ ਇੰਜੋਏ ਕੀਤਾ ਸਾਰਿਆਂ ਨੇ, ਵਧੀਆ ਰਿਹਾ ਸਾਰਿਆਂ ਦਾ। ਫਿਰ ਭਾਈ ਗਗਨ ਹੋਰੀਆਂ ਨੇ ਵੀ ਡਾਂਸ ਕੀਤਾ। ਦੇਖੋ, ਇਹਦੀਆਂ ਸਹੇਲੀਆਂ ਨੇ, ਸਾਡੀਆਂ ਭਰਜਾਈਆਂ ਨੇ ਸਾਰੀਆਂ, ਵਿੱਚ ਭਰਜਾਈਆਂ ਵੀ ਨੇ ਵਿੱਚ, ਖੈਰ ਊਂ ਤਾਂ ਨੂੰਹਾਂ ਤਾਂ ਵੀ ਲੱਗਦੀਆਂ ਨੇ, ਚਲੋ ਭਰਜਾਈਆਂ ਕਹਿੰਦੇ ਸਾਰਿਆਂ ਨੂੰ, ਵੱਧ ਭਰਜਾਈਆਂ ਨੇ ਸਾਡੀਆਂ। ਅਤੇ ਗਗਨ ਥੋੜ੍ਹੀ ਜਿਹੀ ਜਗ੍ਹਾ ਦੀ ਦਿੱਕਤ ਸੀਗੀ, ਤਾਂ ਕਰਕੇ ਥੋੜ੍ਹਾ ਜਿਹਾ ਇਕੱਠੇ ਹੋ ਕੇ ਨੱਚੇ ਸਾਰੇ। ਮੈਂ ਚਲੋ ਇਹਨਾਂ ਦੀ ਵੀਡੀਓ ਬਣਾ ਦੀ, ਖਿੱਚ ਕੇ ਜ਼ੂਮ ਕਰਕੇ ਬਣਾਈ। ਉਹ ਜਗ੍ਹਾ ਘੱਟ ਕਰਕੇ ਥੋੜ੍ਹੀ ਭੀੜ ਜ਼ਿਆਦਾ ਸੀ। ਸਾਰਿਆਂ ਨੂੰ ਹੁੰਦਾ ਹੀ ਆ, ਲੇਡੀਜ਼ ਥੋੜ੍ਹਾ ਜ਼ਿਆਦਾ ਹੁੰਦਾ ਡਾਂਸ ਵਗੈਰਾ ਕਰਨ ਦਾ, ਇਹਦੇ ਨਾਲ ਆਨੰਦ ਲਈਏ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਵੀਡੀਓ ਕੈਚ ਕਰਦੀ ਦਿੱਕਤ ਸੀ, ਫਿਰ ਮੈਂ ਜ਼ੂਮ ਕਰਕੇ ਵੀਡੀਓ ਬਣਾਈ ਇਹਨਾਂ ਦੀ। ਚਲੋ ਗਗਨ ਹੋਰੀਂ ਤਾਂ ਬਣਾਉਣੀ ਬਣਾਉਣੀ ਸੀ, ਉਹ ਇਹਨਾਂ ਦਾ ਬਲੌਗ ਹੀ ਹੁੰਦਾ। ਸਾਰਿਆਂ ਨੂੰ ਮੈਂ ਕੈਚ ਕੀਤਾ, ਦੇਖੋ ਸਾਰਿਆਂ ਨੇ ਇੰਜੋਏ ਕੀਤਾ, ਖਾਧਾ ਪੀਤਾ ਹੋਇਆ ਸੀਗਾ, ਵਧੀਆ ਡਾਂਸ ਕੀਤਾ। ਇਹ ਗਰੁੱਪ ਸਾਡਾ ਇਕੱਠੇ ਹੀ ਹੁੰਦਾ ਸਾਰਾ ਤਕਰੀਬਨ, ਜਿੱਥੇ ਜਾਂਦੇ ਆ ਸਾਰੇ ਇਕੱਠੇ ਹੀ ਹੁੰਦੀਆਂ ਨੇ। ਉਹ ਸਾਰੇ ਲਵੇ ਲਵੇ ਘਰ ਨੇ, ਚਾਚੇ ਤਾਏ ਦੇ ਘਰਾਂ 'ਚ ਹੀ ਸਾਰੇ ਅਸੀਂ। ਸਾਰਿਆਂ ਨੇ ਵਧੀਆ ਇੰਜੋਏ ਕੀਤਾ, ਨੱਚੇ ਟੱਪੇ। ਸਾਨੂੰ ਤਾਂ ਮੌਕਾ ਨਹੀਂ ਮਿਲਿਆ, ਕਿਉਂ ਜ਼ਿਆਦਾ ਲੇਡੀਜ਼ ਸੀਗੇ, ਚਲੋ ਐਂ ਔਖਾ ਹੋ ਜਾਂਦਾ ਵਿੱਚ ਹੀ ਆ ਕੇ ਨੱਚਣਾ ਥੋੜ੍ਹਾ ਜਿਹਾ, ਫਿਰ ਦਿੱਕਤਾਂ ਆਉਂਦੀਆਂ ਨੇ, ਦੇਖਣਾ ਪੈਂਦਾ, ਮਾਹੌਲ ਦੇ ਹਿਸਾਬ ਨਾਲ ਚੱਲਣਾ ਪੈਂਦਾ। ਤਾਂ ਕਰਕੇ ਆਪਾਂ ਨੇ ਫਿਰ ਇਕੱਲੀ ਇਹਨਾਂ ਦੀ ਵੀਡੀਓ ਬਣਾਈ, ਰਿਸ਼ਤੇਦਾਰਾਂ ਦੀ ਵੀਡੀਓ ਬਣਾਈ, ਆਪ ਨਹੀਂ ਨੱਚੇ ਆਪਾਂ। ਸਾਰਿਆਂ ਨੇ ਵਧੀਆ ਇੰਜੋਏ ਕਰਿਆ, ਨੱਚਣ ਟੱਪਣ ਦਾ ਆਨੰਦ ਲਿਆ, ਕਿਉਂਕਿ ਨੱਚਣ ਦਾ ਸ਼ੌਂਕ ਜ਼ਿਆਦਾ ਹੁੰਦਾ ਲੇਡੀਜ਼ ਨੂੰ ਵੈਸੇ, ਉਹ ਤਾਂ ਬੰਦਿਆਂ ਨੂੰ ਹੁੰਦਾ, ਬੰਦੇ ਤਾਂ ਪੈੱਗ ਸ਼ੈੱਗ ਲਾ ਕੇ ਵੱਧ ਨੱਚਦੇ ਨੇ ਜ਼ਿਆਦਾਤਰ ਤਾਂ। ਵਿੱਚ ਐਂ ਸੋਫੀ ਵੀ ਹੁੰਦੇ ਨੇ ਸਾਰੇ, ਨਹੀਂ ਕਹਿ ਸਕਦੇ, ਥੋੜ੍ਹੇ ਜਿਹੇ ਲੇਡੀਜ਼ ਨੂੰ ਵੱਧ ਸ਼ੌਂਕ ਹੁੰਦਾ। ਇਹ ਤੋਂ ਬਾਅਦ ਸੱਜ ਦੀ ਰਸਮ ਅਦਾ ਕੀਤੀ ਗਈ, ਸੱਜ ਤੋੜਿਆ ਗਿਆ ਨਾਨਕਿਆਂ ਵੱਲੋਂ।
ਇਹ ਵੀ ਜ਼ਰੂਰੀ ਹੈ ਵੈਸੇ, ਚੱਲਦਾ ਚਾਹੀਦਾ। ਉਹ ਪੁਰਾਣੇ ਜਿਹੜੇ ਰੀਤੀ ਰਿਵਾਜ ਨੇ ਉਹ ਕਾਇਮ ਰਹਿਣੇ ਚਾਹੀਦੇ। ਜਾਗੋ ਹੋ ਗਈ, ਸੱਜ ਤੋੜਨਾ ਹੋ ਗਿਆ ਨਾ। ਜ਼ਿਆਦਾਤਰ ਹੁਣ ਚਲੋ ਜ਼ਿਆਦਾ ਮਾਡਰਨ ਸਿਸਟਮ ਚੱਲੀ ਜਾਂਦਾ, ਘਟੀ ਜਾਂਦਾ, ਪਰ ਵੈਸੇ ਜਿਵੇਂ ਸਾਡੇ ਜਿੰਨੇ ਵੀ ਰਿਸ਼ਤੇਦਾਰੀਆਂ 'ਚ ਜਾਂ ਕੋਈ ਹੁੰਦਾ, ਸਾਡੇ ਰਸਮ ਪੱਕੀ ਨਿਭਾਈ ਜਾਂਦੀ ਸੱਜ ਤੋੜਨ ਵਾਲੀ। ਨਾਨਕਿਆਂ ਵੱਲੋਂ, ਮਾਮੇ ਵੱਲੋਂ ਸੱਜ ਤੋੜਿਆ ਜਾ ਰਿਹਾ। ਬਸ ਇੱਕ ਦੋ ਮਿੰਟਾਂ 'ਚ ਹੀ ਤੋੜਤਾ, ਮਾਮਾ ਕਾਹਲਾ ਬਾਹਲਾ ਸੀਗਾ, ਹੌਲੀ ਹੌਲੀ ਨਹੀਂ ਤੋੜਿਆ ਅਤੇ ਇੱਕ ਦੋ ਮਿੰਟਾਂ 'ਚ ਹੀ ਖਿਲਾਰਤਾ ਸੱਜ। ਦੇਖੋ ਜੀ, ਗਿਆ ਵਿਚਾਰਾ। ਕੁਛ ਸ਼ਾਇਦ ਭਿਉਂਇਆ ਨਹੀਂ ਹੋਣਾ। ਵੈਸੇ ਕੀ ਕਰਦੇ ਨੇ, ਇਹਨੂੰ ਪਾਣੀ 'ਚ ਭਿਉਂ ਕੇ ਰੱਖਦੇ ਨੇ ਵਿੱਚ, ਵੀ ਟੁੱਟਣ 'ਤੇ ਟਾਈਮ ਲੱਗੇ। ਰਾਤ ਨੂੰ ਭਿਉਂਦੇ, ਇੱਕ ਦਿਨ ਪਹਿਲਾਂ ਭਿਉਂਦੇ ਨੇ ਪਾਣੀ 'ਚ ਸੱਜ, ਥੋੜ੍ਹਾ ਜਿਹਾ ਹੋ ਜਾਂਦਾ, ਫਿਰ ਗਿੱਲਾ ਹੋ ਕੇ ਟੁੱਟਦਾ ਘੱਟ ਆ। ਸ਼ਾਇਦ ਇਹ ਕਿ ਨਹੀਂ ਗਿੱਲਾ ਕਰਿਆ ਹੋਇਆ ਸੀਗਾ, ਤਾਂ ਹੀ ਬਹੁਤ ਜਲਦੀ ਟੁੱਟ ਗਿਆ। ਮਾਮੇ ਮਾਮੀਆਂ ਵੱਲੋਂ ਸੱਜ ਤੋੜਿਆ ਗਿਆ। ਇਹ ਵੀ ਰਸਮਾਂ ਜ਼ਰੂਰੀ ਨੇ ਹੈ ਨਾ, ਪੰਜਾਬ ਦਾ ਆਪਣਾ ਇਹ ਕਲਚਰ ਹੈ, ਆਪਣੇ ਉਹ ਨੇ ਸਿਸਟਮ ਜ਼ਰੂਰੀ ਹੈ, ਇਹ ਵੀ ਹੋਣਾ ਚਾਹੀਦਾ। ਆਪਣੇ ਕਲਚਰ ਨਾਲ ਬੰਦੇ ਨੂੰ ਜੁੜਿਆ ਰਹਿਣਾ ਚਾਹੀਦਾ। ਸਾਰੇ ਚਾਚੇ ਤਾਏ ਦੇ ਬੱਚਿਆਂ ਨੇ, ਭੈਣ ਭਰਾਵਾਂ ਨੇ ਬਹੁਤ ਇੰਜੋਏ ਕੀਤਾ, ਰਿਸ਼ਤੇਦਾਰਾਂ ਨੇ ਪੂਰਾ ਡਾਂਸ ਕੀਤਾ। ਸੱਜ ਦੇ ਨਾਲ ਹੀ ਭੰਗੜਾ ਚੱਲੀ ਗਿਆ ਜਾਗੋ ਵਿੱਚ ਹੀ। ਕਿਉਂਕਿ ਹੁਣ ਜਾਗੋ ਦਾ ਸਿਸਟਮ ਥੋੜ੍ਹਾ ਜਿਹਾ ਚੇਂਜ ਹੁੰਦਾ ਜਾਂਦਾ। ਅੱਗੇ ਤਾਂ ਇਕੱਲੇ ਇਕੱਲੇ ਘਰੇ ਜਾਂਦਾ ਹੁੰਦਾ ਅਗਲਾ, ਹੁਣ ਘਰ ਵਾਲਾ ਸਿਸਟਮ ਥੋੜ੍ਹਾ ਘਟਾ ਰੱਖਿਆ ਹਰ ਇੱਕ ਨੇ। ਉੱਥੇ ਅਗਲਾ ਕਹਿੰਦਾ ਵੀ ਚਲੋ ਹੈ ਨਾ, ਵੀ ਇੱਥੇ ਹੀ ਆਪਾਂ ਕਰ ਲਈਏ। ਉਹ ਘਰੇ ਅੱਜ ਕੱਲ੍ਹ ਮਾਹੌਲ ਹੁੰਦਾ, ਕਈ ਵਾਰ ਖਾਧੀ ਪੀਤੀ ਵਾਲਾ ਹੁੰਦਾ, ਲੜਾਈ ਝਗੜੇ ਦਾ ਡਰ ਵੱਧ ਰਹਿੰਦਾ, ਤਾਂ ਕਰਕੇ ਅਗਲਾ ਘਰੇ ਹੀ ਰਸਮ ਪੂਰੀ ਕਰ ਲੈਂਦਾ, ਨੱਚ ਟੱਪ ਕੇ ਅਗਲਾ ਕਰ ਲੈਂਦਾ ਹੈ ਨਾ। ਜੋ ਗਗਨ ਹੋਰਾਂ ਨੇ ਫਿਰ ਦੁਬਾਰਾ ਡਾਂਸ ਸਟਾਰਟ ਕੀਤਾ ਆਪਦਾ। ਸਾਡੀ ਮੈਡਮ ਸਰਪੰਚਣੀ, ਇਹਨਾਂ ਦੀ ਸਹੇਲੀ ਪੱਕੀ ਹੈ ਭਾਈ, ਮੌਜੂਦਾ ਸਰਪੰਚ ਨੇ, ਉਹਨਾਂ ਦੀ ਘਰ ਵਾਲੀ ਨੇ ਮੈਡਮ ਜਸਵਿੰਦਰ ਕੌਰ। ਇਹਨਾਂ ਦਾ ਆਪਸ ਮੋਹ ਪਿਆਰ ਬਹੁਤ ਆ। ਇਹਨਾਂ ਸਾਰਿਆਂ ਨੇ ਫਿਰ ਡਾਂਸ ਇੰਜੋਏ ਕੀਤਾ, ਹੱਸੇ ਖੇਡੇ, ਨੱਚੇ ਟੱਪੇ। ਕਿਉਂਕਿ ਥੋੜ੍ਹੀ ਦੱਸਿਆ ਪਹਿਲਾਂ ਵੀ ਥੋੜ੍ਹੀ ਜਗ੍ਹਾ ਕਰਕੇ ਦਿੱਕਤ ਰਹੀ, ਨਹੀਂ ਅਖਾੜਾ ਖੁੱਲ੍ਹਾ ਵਗ ਜਾਂਦਾ ਥੋੜ੍ਹਾ, ਚਲੋ ਹੋ ਜਾਂਦਾ ਹੈ ਨਾ। ਵੈਸੇ ਬਹੁਤ ਸੋਹਣਾ ਸੀ ਪ੍ਰੋਗਰਾਮ, ਬਹੁਤ ਵਧੀਆ ਸੀ। ਜਿਵੇਂ ਘੱਟ ਜਗ੍ਹਾ 'ਤੇ ਹੋਣ ਦੇ ਬਾਵਜੂਦ ਪਰ ਬਹੁਤ ਸੋਹਣਾ ਪ੍ਰਬੰਧ ਸੀਗੇ, ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਸੀ। ਵਧੀਆ ਰਿਹਾ ਸਾਰਾ ਪ੍ਰਬੰਧ, ਸਾਰਿਆਂ ਨੇ ਹੱਸ ਟੱਪ ਕੇ ਇੰਜੋਏ ਕੀਤਾ, ਹੱਸੇ ਖੇਡੇ ਨੱਚੇ। ਕੋਈ ਹੁੰਦਾ ਚਲੋ ਯਾਰ ਕੋਈ ਪ੍ਰੋਗਰਾਮ ਦੇ ਬਹਾਨੇ ਅਗਲਾ ਹੱਸ ਖੇਡ ਲੈਂਦਾ ਹੈ ਨਾ। ਊਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਕਬੀਲਦਾਰੀਆਂ, ਕੰਮਾਂ ਕਾਰਾਂ 'ਚ ਬੰਦਾ ਇੰਨਾ ਬਿਜੀ ਆ ਵੀ ਕਿਸੇ ਕੋਲ ਟਾਈਮ ਹੀ ਨਹੀਂ ਹੁੰਦਾ। ਚਲੋ ਕੋਈ ਪ੍ਰੋਗਰਾਮ ਦੇ ਬਹਾਨੇ ਸਾਰੇ ਇਕੱਠੇ ਹੋ ਜਾਂਦੇ, ਨੱਚ ਟੱਪ ਲੈਂਦੇ ਨੇ, ਆਪਣਾ ਗੁੱਬ ਗੁਬਾਰ ਕੱਢ ਲੈਂਦਾ ਅਗਲਾ ਹੱਸ ਖੇਡ ਕੇ ਹੈ ਨਾ, ਨੱਚ ਕੇ। ਉਹ ਕਬੀਲਦਾਰੀਆਂ ਇਹੋ ਜਿਹੀਆਂ ਅੱਜ ਕੱਲ੍ਹ ਇਸ ਕੋਲ ਟਾਈਮ ਘੱਟ ਆ, ਪ੍ਰੋਗਰਾਮ ਦੇ ਬਹਾਨੇ ਕਿਤੇ ਅਗਲਾ ਆਉਂਦਾ ਜਾਂਦਾ, ਹੱਸ ਖੇਡ ਨੱਚ ਟੱਪ ਲੈਂਦਾ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬਿਜੀ ਲਾਈਫ ਹੈ ਹਰ ਇੱਕ ਦੀ।
ਸਾਰੇ ਰਿਸ਼ਤੇਦਾਰ ਇੰਜੋਏ ਕਰਦੇ ਹੋਏ। ਅੱਗੇ ਤੁਹਾਨੂੰ ਦਿਖਾਵਾਂਗੇ ਆਪਾਂ ਹਰਿਆਣੀ ਡਾਂਸ, ਹਰਿਆਵਣੀ ਡਾਂਸ ਹਰਿਆਣਾ ਦੇ, ਕਿਉਂਕਿ ਜੋ ਲੱਖੀ ਫੌਜੀ ਦੇ ਨਾਨਕੇ ਹਰਿਆਣੇ 'ਚ ਨੇ। ਮਾਮੇ ਲਾ ਲਓ ਵਗੈਰਾ, ਮਾਮੇ ਦੇ ਮੁੰਡੇ ਦੇ ਭਰਾ ਸਾਰੇ ਹਰਿਆਣੇ 'ਚ ਨੇ। ਉਹ ਹਰ ਇੱਕ ਨੂੰ ਜਿਵੇਂ ਆਪਣਾ ਲਾ ਲਓ ਸਿਸਟਮ ਚੱਲਦਾ, ਪੰਜਾਬੀ ਡਾਂਸ ਆਪਾਂ ਕਰਦੇ ਆਪਾਂ ਉਹਦੇ ਹਰਿਆਣੇ ਦੇ ਗਾਣੇ ਹੋਰ ਤਰੀਕੇ ਦੇ ਹੁੰਦੇ, ਉੱਤੇ ਡਾਂਸ ਕਰਦੇ ਨੇ। ਆਹ ਦੇਖੋ, ਫਿਰ ਸਾਊਂਡ ਮੈਂ ਦੱਸਿਆ ਪਹਿਲਾਂ ਹੀ ਬੰਦ ਕਰਨਾ ਪੈਂਦਾ, ਨਹੀਂ ਗਾਣਾ ਬਹੁਤ ਸੋਹਣਾ ਸੀ ਪਰ ਆਪਾਂ ਨਹੀਂ ਲਾ ਸਕਦੇ ਕਾਪੀਰਾਈਟ ਵਗੈਰਾ ਦਿੱਕਤ ਕਰਕੇ। ਦੇਖੋ ਜੀ, ਹਰਿਆਣੇ ਵਾਲਿਆਂ ਦਾ ਡਾਂਸ ਦੇਖੋ, ਹਰਿਆਵਣੀ ਡਾਂਸ, ਹਰਿਆਣੇ ਵਾਲੇ ਭਰਾ ਨੇ, ਰਿਸ਼ਤੇਦਾਰ ਨੇ ਹਰਿਆਣੇ 'ਚ ਨਾਨਕੇ, ਉਹਨਾਂ ਨੇ ਵੀ ਵਧੀਆ ਡਾਂਸ ਕੀਤਾ। ਦੇਖੋ, ਬਹੁਤ ਸੋਹਣਾ ਪ੍ਰਬੰਧ ਸੀਗੇ, ਘੈਂਟ ਗੱਲਬਾਤ ਸੀਗੀ, ਬਹੁਤ ਵਧੀਆ ਨੱਚੇ ਟੱਪੇ ਸਾਰੇ, ਹੱਸੇ ਖੇਡੇ। ਇਹੀ ਪਿਆਰ ਹੁੰਦਾ ਹੈ ਨਾ, ਬਹਾਨੇ ਨਾਲ ਸਾਰੇ ਰਿਸ਼ਤੇਦਾਰ ਭੈਣ ਭਰਾ ਇਕੱਠੇ ਹੋ ਜਾਂਦੇ ਨੇ। ਪ੍ਰੋਗਰਾਮ ਦੇ ਬਹਾਨੇ ਹੁੰਦਾ, ਕੌਣ ਕਿਸੇ ਕੋਲ ਜਾਂਦਾ, ਕਿਹਦੇ ਕੋਲ ਟਾਈਮ, ਆਪਾਂ ਦੇਖਦੇ ਹਾਂ 10-20 ਮਿੰਟ ਜਾਂਦਾ ਹੁੰਦਾ। ਦੇਖੋ ਜੀ।
ਹਾਂਜੀ, ਆਪਾਂ ਚੱਲੇ ਹਾਂ ਅੱਜ ਬਰਾਤ। ਅੱਜ ਬਰਾਤ ਮੈਂ ਇਕੱਲੇ ਨਹੀਂ ਜਾਣਾ, ਗਗਨ ਤਾਂ ਨਹੀਂ ਜਾਊ ਮੇਰੇ ਨਾਲ, ਕੱਲ੍ਹ ਹੀ ਜਾਊਂਗਾ ਮੈਂ। ਅੱਜ ਤਿਆਰ ਵਿਆਰ ਹੋ ਚੁੱਕੇ ਹਾਂ ਆਪਾਂ ਤੇ ਚੱਲਦੇ ਹਾਂ, ਸਾਰੇ ਆ ਚੁੱਕੇ ਨੇ, ਮੈਂ ਥੋੜ੍ਹਾ ਲੇਟ ਸੀਗਾ। ਦਿਖਾਵਾਂ ਤੁਹਾਨੂੰ ਪੈਲਸ ਸਾਰਾ ਸਿਸਟਮ, ਬਣੇ ਰਹੋ, ਦੇਖਦੇ ਹਾਂ ਕੀ ਬਣਦਾ।
ਇਸ ਤੋਂ ਬਾਅਦ ਅਸੀਂ ਗੱਡੀ 'ਚ ਬੈਠ ਚੁੱਕੇ ਸੀਗੇ ਜੀ, ਨਾਲ ਚਮਕੌਰ ਭਰਾ ਆਪਣਾ, ਕ੍ਰਿਸ਼ਨ, ਕੁਲਵੀਰ, ਲੱਭੀ ਪਟਵਾਰੀ, ਦੀਪੂ ਨੰਬਰਦਾਰ ਅਤੇ ਮੈਂ ਅਤੇ ਇੱਕ ਬੱਚਾ ਸੀ ਸਾਡੇ ਨਾਲ, ਸਾਡੇ ਡਾਕਟਰ ਤਾਰੀ ਜੀ ਦਾ ਮੁੰਡਾ। ਚਲੋ ਮੈਂ ਕਿਹਾ ਵੀ ਚਲੋ ਥੋੜ੍ਹੀ ਜਿਹੀ ਵੀਡੀਓ ਵੀ ਜ਼ਰੂਰੀ ਹੈ ਨਾ, ਉਹ ਯਾਦ ਰਹਿ ਜਾਂਦੀ ਹੈ ਵੀ ਸਾਰੇ ਭਰਾ ਇਕੱਠੇ ਗੱਡੀ 'ਚ ਗਏ ਸੀਗੇ, ਸਾਰੇ ਬੈਠੇ ਸੀ। ਇਹ ਵੀ ਕਲਿੱਪ ਵਿੱਚ ਐਡ ਕੀਤਾ ਵੀ ਪਤਾ ਲੱਗਦਾ ਕਿਹੜੇ ਕਿਹੜੇ ਭਰਾ ਸੀਗੇ ਆਪਾਂ ਹੈ ਨਾ, ਇਹ ਜ਼ਰੂਰੀ ਹੁੰਦਾ। ਇਸ ਤੋਂ ਬਾਅਦ ਆਪਾਂ ਥੋੜ੍ਹਾ ਰਸਤੇ ਦਾ ਵੀ ਚਲੋ ਸੀਨ ਵਿੱਚ ਐਡ ਕਰ ਲਿਆ, ਦਿਖਾ ਤਾ ਵੀ ਚਲੋ ਜਾ ਰਹੇ ਹਾਂ ਆਪਾਂ ਹੈ ਨਾ, ਉਹ ਪ੍ਰੋਪਰ ਕਰਨਾ ਜ਼ਰੂਰੀ ਹੁੰਦਾ ਸਾਰੀ ਚੀਜ਼ਾਂ, ਵਧੀਆ ਰਹਿੰਦਾ। ਰਸਤੇ 'ਚ ਗਏ, ਉਹ ਸਫ਼ਰ ਦੂਰ ਸੀਗਾ, ਹੈਗਾ 1.5-2 ਘੰਟਿਆਂ ਦਾ ਰਸਤਾ। ਪਹੁੰਚ ਕੇ ਪੈਲਸ ਵਿੱਚ ਪਹੁੰਚ ਗਏ ਸੀ। ਕਾਇਮ ਗੱਲਬਾਤ ਰਹੀ ਕਿ 12 ਵਜੇ ਬਰਾਤ ਪਹੁੰਚ ਚੁੱਕੀ ਸੀ। ਨਹੀਂ ਆਪਾਂ ਦੇਖਦੇ ਹਾਂ 1, 1:30, 2 ਵਜੇ ਬਰਾਤਾਂ ਪਹੁੰਚਦੀਆਂ ਨੇ। ਸਾਡੇ ਮੈਂਬਰ ਸਾਹਿਬ, ਮਿੰਦੀ ਮੈਂਬਰ ਜਿਹਨੇ ਲੜਕੇ ਦਾ ਵਿਆਹ ਸੀ, ਉਹਨਾਂ ਨੇ ਹਿੰਮਤ ਰੱਖੀ, ਕਹਿੰਦੇ ਵੀ ਜਲਦੀ ਜਾਣਾ, ਫਿਰ ਵੀ ਚੱਲ 10 ਵਜੇ ਚੱਲੇ ਸੀ ਉਰੋਂ, ਤਾਂ 12 ਵਜੇ ਪਹੁੰਚ ਗਏ ਸੀਗੇ। ਫਿਰ ਖਾਧਾ ਪੀਤਾ ਸਾਰਿਆਂ ਨੇ, ਇੰਜੋਏ ਕੀਤਾ, ਸਾਰੇ ਦੇਖੋ ਖਾ ਪੀ ਰਹੇ ਨੇ ਪੂਰਾ, ਕਿਉਂ ਸਫ਼ਰ ਦੂਰ ਦਾ, 1.5-2 ਘੰਟਾ ਸਫ਼ਰ ਹੈਗਾ ਸੀਗਾ। ਅਤੇ ਤਾਂ ਉੱਥੇ ਪਹੁੰਚੇ, ਨਾਲ ਮੇਰੇ ਬੂਟਾ ਸ਼ਰਮਾ ਜੀ ਖਾ ਰਹੇ ਸੀਗੇ ਅਤੇ ਨਾਲ ਸਾਡਾ ਸੀਪਾ ਮੈਂਬਰ ਸੰਦੀਪ ਕੁਮਾਰ ਜੀ, ਸਾਡੇ ਮੈਂਬਰ ਨੇ ਵਾਰਡ ਦੇ, ਇਹ ਵੀ ਪਹੁੰਚੇ ਹੋਏ। ਸਾਰੇ ਕੋਲ ਇਕੱਠ ਬਹੁਤ ਸੀ, ਬਰਾਤ 200 ਪਲੱਸ ਬਰਾਤ ਸੀਗੀ, ਸਾਰੇ ਪਤਵੰਤੇ ਸੱਜਣ ਪਹੁੰਚੇ ਹੋਏ ਸੀਗੇ ਅਤੇ ਵਧੀਆ ਰਿਹਾ। ਦੇਖੋ ਬਾਕੀ ਆਹ ਦੇਖੋ ਘੈਂਟ ਮਾਹੌਲ ਸੀਗਾ, ਪੈਲਸ ਦਾ ਸਿਸਟਮ ਬਹੁਤ ਸੋਹਣਾ ਬਣਾਇਆ ਸੀ, ਦੇਸੀ ਚੀਜ਼ਾਂ ਕਹਿੰਦੇ ਸਿੰਪਲ ਆ, ਦੇਖੋ ਵਧੀਆ ਘੈਂਟ ਜਗ੍ਹਾ ਬਣਾਈ ਹੋਈ ਸੀ। ਇੱਥੇ ਅਸੀਂ ਚਲੋ ਟਰਾਈ ਕੀਤਾ, ਥੋੜ੍ਹੀ ਵੀਡੀਓ ਬਣਾ ਲਈ ਹੈ ਨਾ, ਵਧੀਆ ਹੁੰਦਾ ਸਾਰੇ ਭਰਾ ਖਾ ਪੀ ਕੇ ਇਕੱਠੇ ਅਸੀਂ ਗਏ ਸੀ ਗੱਡੀ 'ਚ ਇਕੱਠੀ, ਚਲੋ ਰਹੇ ਉੱਥੇ ਜ਼ਿਆਦਾਤਰ। ਫਿਰ ਅਸੀਂ ਚਲੋ ਇਹਦੀ ਵੀਡੀਓ ਬਣਾਈ, ਬੜੀ ਸੋਹਣੀ ਜਗ੍ਹਾ ਬਣਾਈ ਹੋਈ ਸੀ ਇਹਨਾਂ ਨੇ, ਬੈਠਣ ਬੂਠਣ ਨੂੰ ਪਤਾ ਘੈਂਟ ਸਿੰਪਲ ਜਿਹਾ ਗਾਰਡਨ ਜਿਹਾ ਬਣਾਇਆ ਹੋਇਆ ਸੀ, ਸੋਹਣਾ ਲੱਗਿਆ ਬਹੁਤ। ਮੈਂ ਚਲੋ ਵੀਡੀਓ ਬਣਾ ਲਈਏ। ਫਿਰ ਮੈਂ ਤੇ ਦੀਪੂ ਨੇ ਵੀ ਚਲੋ ਮੁੰਡੇ ਕਹਿੰਦਾ ਵੀਡੀਓ ਬਣਾ ਦੇ ਸਾਡੀ, ਅਸੀਂ ਮਾੜਾ ਗੇੜਾ ਜਿਹਾ ਦੇ ਲਈਏ ਹੈ ਨਾ। ਆਪਾਂ ਨੂੰ ਵੈਸੇ ਘੱਟ ਹੀ ਆਉਂਦਾ ਇਹ ਤੁਰਨਾ ਤਰਨਾ ਦੇ ਵਿੱਚ ਤਾਂ ਮੁੰਡੇ ਬੜਾ ਘੈਂਟ ਜਿਹਾ ਤੁਰਦੇ ਨੇ, ਸਾਡਾ ਤਾਂ ਘੱਟ ਹੀ ਆਉਂਦਾ, ਸਿੰਪਲ ਜਿਹੇ ਬੰਦੇ ਹਾਂ ਥੋੜ੍ਹੇ ਅਸੀਂ, ਤੁਹਾਨੂੰ ਪਤਾ ਹੀ ਹੈ। ਚਲੋ ਵੀਡੀਓ ਬਣਾ ਲਈ ਫਿਰ। ਦੇਖੋ ਜੀ, ਫਿਰ ਪੈਲਸ ਦੀ ਮੈਂ ਆਪ ਚਲੋ ਬਹੁਤ ਸੋਹਣਾ ਲੱਗਿਆ ਮੈਨੂੰ ਜਗ੍ਹਾ, ਜੀ ਕਰੇ ਬਣਾ ਲਈਏ ਆਪਾਂ। ਵਧੀਆ ਸੋਹਣਾ ਪੈਲਸ ਸੀ, ਖੁੱਲ੍ਹਾ ਡੁੱਲਾ ਪੈਲਸ ਸੀਗਾ ਅਤੇ ਡੈਕੋਰੇਸ਼ਨ ਵਗੈਰਾ ਸਿੰਪਲ ਵਧੀਆ ਲੱਗੀ ਘੈਂਟ। ਊਂ ਜ਼ਿਆਦਾ ਦੇਖੋ ਸਿੰਪਲ ਜਿਹੀ ਡੈਕੋਰੇਸ਼ਨ ਸੀ, ਊਂ ਚੀਜ਼ਾਂ ਸਿੰਪਲ ਸੀਆਂ, ਸੋਹਣੀਆਂ ਵੱਧ ਲੱਗੀਆਂ, ਕੋਈ ਜ਼ਿਆਦਾ ਹਾਈ ਫਾਈ ਨਹੀਂ ਸੀ ਕੰਮ, ਸੋਹਣਾ ਬਹੁਤ ਲੱਗਿਆ। ਖੁੱਲ੍ਹਾ ਪੈਲਸ ਸੀਗਾ, ਬਹੁਤ ਸੋਹਣਾ ਪ੍ਰਬੰਧ ਸੀ, ਖਾਣ ਪੀਣ ਦਾ ਪ੍ਰਬੰਧ ਬਹੁਤ ਟੋਪ ਕਲਾਸ। ਜਿਵੇਂ ਇੰਨਾ ਇਕੱਠ ਸੀਗਾ, 200-250 ਬਰਾਤ ਸੀਗੀ ਬਾਈ, ਕੁੜੀਆਂ ਵਾਲੇ ਕਣੀ ਹੋ ਜਾਂਦੇ ਨੇ 400-500 ਦੇ, 500 ਦੇ ਕਰੀਬ ਹੋਊਗਾ ਬੰਦਾ ਮੈਨੂੰ ਲੱਗਦਾ। ਬਹੁਤ ਸੋਹਣਾ ਪ੍ਰਬੰਧ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਆਈ। ਖਾਣ ਪੀਣ ਦਾ ਪ੍ਰਬੰਧ ਬਹੁਤ ਸੋਹਣੇ, ਸਾਫ਼ ਸੁਥਰਾ ਅਤੇ ਕੁਆਲਿਟੀ ਵਾਈਜ਼ ਬਹੁਤ ਸੋਹਣੀ ਕੁਆਲਿਟੀ ਸੀ ਖਾਣ ਪੀਣ ਦੀ, ਹਰ ਇੱਕ ਚੀਜ਼ ਦੀ, ਹਰ ਇੱਕ ਚੀਜ਼ ਅਵੇਲੇਬਲ ਰਹੀ, ਐਂ ਨਹੀਂ ਵੀ ਆਹ ਚੀਜ਼ ਮੁੱਕ ਗਈ ਐ ਫਲਾਣਾ, ਕੋਈ ਵੀ ਚੀਜ਼ ਘਟੀ ਨਹੀਂ। ਦੇਖੋ ਪੈਲਸ ਦੀ ਵੀਡੀਓ ਫਿਰ ਮੈਂ ਦੁਬਾਰਾ ਅੱਗੇ ਡੈਕੋਰੇਸ਼ਨ, ਉਦੋਂ ਫਰੀ ਸੀਗੇ, ਬਹਿ ਗਏ ਸੀ ਖਾ ਪੀ ਕੇ ਵੀ ਚਲੋ ਥੋੜ੍ਹੀ ਰੈਸਟ ਕਰ ਲੈਂਦੇ ਹਾਂ। ਰੈਸਟ ਕਰਕੇ ਚਲੋ ਦਿਖਾਇਆ ਸਾਰਾ ਪੈਲਸ ਦੀ ਡੈਕੋਰੇਸ਼ਨ ਬਹੁਤ ਸੋਹਣੀ ਕਰੀ ਹੋਈ ਸੀ, ਜੀ ਕਰਦਾ ਹੁੰਦਾ ਹੈ ਨਾ ਵੀ ਚਲੋ ਦਿਖਾਈਏ ਵੀ, ਸਾਰੀ ਡੈਕੋਰੇਸ਼ਨ ਦਿਖਾਈ ਤੁਹਾਨੂੰ। ਬਹੁਤ ਸੋਹਣਾ ਪ੍ਰਬੰਧ ਕਰਿਆ ਹੋਇਆ ਸੀਗਾ, ਵਧੀਆ ਗੱਲਬਾਤ ਸੀ ਘੈਂਟ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਸੀਗੀ। ਇਹ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਆਪਾਂ, ਚੱਲੂਗਾ ਆਰਕੈਸਟਰਾ ਵਾਲਾ ਪ੍ਰੋਗਰਾਮ। ਉਹ ਫਰੀ ਬੈਠੇ ਸੀ, ਮੈਂ ਚਲੋ ਵੀਡੀਓ ਵਗੈਰਾ ਬਣਾਈ ਇਹਨੇ ਅਤੇ ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰਾ ਸਿਸਟਮ, ਬਣੇ ਰਹੋ ਨਾਲ ਬਲੌਗ ਦੇ। ਬਹੁਤ ਸੋਹਣੇ ਪ੍ਰਬੰਧ ਸੀ, ਖਾਣ ਪੀਣ ਦੇ ਸਾਰੇ ਕਾਹੇ ਦੇ ਪ੍ਰਬੰਧ ਸੀਗੇ। ਫਰੀ ਬੈਠੇ ਹੋਏ ਚਲੋ ਥੋੜ੍ਹਾ ਜਿਹਾ ਆਪਦੇ ਕਨੀ ਵੀ ਕੈਮਰਾ ਘੁਮਾ ਲਿਆ, ਪਤਾ ਲੱਗ ਜਾਂਦਾ ਵੀ ਇਹਦੇ ਨਾਲ ਕ੍ਰਿਸ਼ਨ ਕੁਮਾਰ ਜੀ ਬੈਠੇ ਆਪਣਾ ਭਰਾ। ਅਤੇ ਇਸ ਤੋਂ ਬਾਅਦ ਦਿਖਾਵਾਂ ਤੁਹਾਨੂੰ ਆਊ ਜੀ ਲਾੜੇ ਦੀ ਐਂਟਰੀ, ਕਿਉਂਕਿ ਅਸੀਂ ਪਹਿਲਾਂ ਪਹੁੰਚ ਚੁੱਕੇ ਸੀ, ਖਾ ਪੀ ਕੇ ਵਿਹਲੇ ਹੋ ਗਏ ਸੀਗੇ। ਕਿਉਂ ਲਓ ਜੀ ਐਂਟਰੀ ਹੋ ਗਈ ਮੁੰਡੇ ਦੀ ਹੁਣ। ਕੋਈ ਇਹਨਾਂ ਨੇ ਆਪਣਾ ਲਾਵਾਂ ਕਰਾਉਣੀਆਂ ਸੀਗੀਆਂ, ਇਸ ਦੇ ਉੱਧਰ ਲੰਘ ਗਏ ਸੀ ਗੁਰੂ ਘਰ ਗੁਰਦੁਆਰਾ ਸਾਹਿਬ ਆ ਗਏ ਸੀਗੇ ਅਤੇ ਲਾਵਾਂ ਕਰਾ ਕੇ ਬਾਅਦ 'ਚ ਆਏ ਸੀ ਘੰਟਾ ਡੇਢ ਘੰਟਾ ਬਾਅਦ 'ਚ। ਉਦੋਂ ਤੱਕ ਅਸੀਂ ਖਾ ਪੀ ਕੇ ਪੇਟ ਪੂਜਾ ਪੂਰੀ ਕਰ ਲਈ ਸੀ। ਦੇਖੋ ਜੀ ਹੁਣ ਆ ਚੁੱਕੇ ਨੇ, ਕਿਉਂਕਿ ਉੱਥੇ ਚਲੋ ਘਰ ਦੇ ਮੇਨ ਮੇਨ ਵਗ ਜਾਂਦੇ ਨੇ, ਇੱਕ ਦੋ ਗੱਡੀਆਂ ਗਈਆਂ ਸੀ, ਜ਼ਿਆਦਾ ਨਹੀਂ ਗਏ। ਮੇਨ ਰਿਸ਼ਤੇਦਾਰ ਭੈਣ ਭਰਾ ਹੁੰਦੇ ਜਿਹੜੇ, ਉਹ ਉੱਥੇ ਪਹੁੰਚੇ ਸੀ ਗੁਰਦੁਆਰਾ ਸਾਹਿਬ, ਉੱਥੇ ਆਨੰਦ ਕਾਰਜ ਸਾਹਿਬ ਕਰਾ ਕੇ ਫਿਰ ਵਾਪਸ ਆਏ। ਦੇਖੋ ਇਹ ਮੁੰਡਾ ਭਾਈ ਲੱਖੀ ਫੌਜੀ ਹੈ ਸਾਡਾ ਭਰਾ, ਇਹਦੀ ਮੈਰਿਜ ਸੀ, ਇਹ ਸਾਹਿਬ ਹੈ ਇਹਦਾ, ਉੱਥੇ ਅਫਸਰ ਇਹਨਾਂ ਨਾਲ ਪਹੁੰਚੇ ਹੋਏ ਸੀ ਪਰਿਵਾਰ ਸਮੇਤ, ਸਾਰੇ ਰਿਸ਼ਤੇਦਾਰ ਸੱਜਣ ਮਿੱਤਰ ਪਹੁੰਚੇ ਹੋਏ ਸੀਗੇ। ਸਾਰਿਆਂ ਨੂੰ ਇਨਵਾਈਟ ਕੀਤਾ ਸੀਗਾ, ਬਹੁਤ ਇਕੱਠ ਸੀਗਾ, ਬਹੁਤ ਬਰਾਤ ਗਈ ਸੀਗੀ। ਬਹੁਤ ਸੋਹਣਾ ਪ੍ਰਬੰਧ ਸੀ। ਦੇਖੋ ਪੈਲਸ ਵੀ ਬਹੁਤ ਘੈਂਟ ਡੈਕੋਰੇਟ ਕੀਤਾ ਹੋਇਆ ਸੀਗਾ।
ਸਾਰੇ ਮਿੱਤਰ ਨਾਲ ਸੀਗੇ। ਚਲੋ ਮੈਂ ਵੀ ਪਹੁੰਚਦਾ ਪਹਿਲਾਂ ਗਿਆ ਸੀ, ਗੱਪ ਮਾਰੀ ਸੁਣੇ ਐਵੇਂ ਬਾਅਦ। ਚਲੋ ਮੈਂ ਵੀ ਚਲੋ ਨਾਲ ਬਲੌਗ ਬਣਾ ਲਾਂਗੇ ਆਪਣਾ। ਚਲੋ ਹੁਣ ਇਹ ਫਾਦਰ ਸਾਹਿਬ ਨੇ ਇਹਨਾਂ ਦੇ, ਮਹਿੰਦਰਪਾਲ ਹਿੰਦੀ ਮੈਂਬਰ ਜੀ ਸਾਡੇ। ਮੈਂ ਚਲੋ ਇਹਨਾਂ ਨੂੰ ਵਿੱਚ ਐਡ ਕੀਤਾ ਮਾੜਾ ਜਿਹਾ ਨਾਲ, ਮੈਂ ਕਿਹਾ ਚਲੋ ਹੁਣ ਹੱਕ ਹੈ ਬਜ਼ੁਰਗਾਂ ਦਾ, ਸਨਮਾਨ ਕਰਨਾ ਚਾਹੀਦਾ। ਇਸ ਤੋਂ ਬਾਅਦ ਹੀ ਹੋਈ ਆਪਣੀ ਮਿਲਣੀ ਦੀ ਰਸਮ, ਮਿਲਣੀਆਂ ਕੀਤੀਆਂ ਗਈਆਂ। ਇੱਥੇ ਕਾਫੀ ਟਾਈਮ ਲੱਗਿਆ, ਪਰ ਛੋਟੇ ਛੋਟੇ ਸ਼ੋਰਟ 'ਚ ਬਣਾਇਆ ਸੀ ਆਪਾਂ ਨੇ, ਉਹ ਰਿਸ਼ਤੇ ਜ਼ਿਆਦਾ ਸੀਗੇ ਤਾਂ ਕਰਕੇ ਕਾਫੀ ਟਾਈਮ ਲੱਗ ਗਿਆ ਸੀ ਇੱਥੇ ਵੀ। ਮਿਲਣੀ ਤੋਂ ਬਾਅਦ ਅੱਗੇ ਫਿਰ ਆ ਗਿਆ ਜੀ ਨਾਕਾ ਸਾਲੀਆਂ ਦਾ। ਸਾਲੀਆਂ ਵੱਲੋਂ ਨਾਕਾ ਲੱਗਿਆ ਹੋਇਆ ਸੀਗਾ, ਰੀਬਨ ਕੱਟਿਆ ਜਾਊਗਾ। ਇਹ ਤੋਂ ਬਾਅਦ ਸਨਮਾਨ ਜਿਹੜਾ ਹੁੰਦਾ ਆਪਣਾ, ਰੀਤੀ ਰਿਵਾਜ ਕੀਤੇ ਗਏ ਸਾਰੇ। ਇਹ ਸਾਲੀਆਂ ਨੇ ਭਾਈ ਮੁੰਡੇ ਦੀਆਂ, ਫੌਜੀ ਸਾਹਿਬ ਦੀਆਂ। ਇਹ ਤੋਂ ਬਾਅਦ ਫਿਰ ਜੋ ਰਸਮਾਂ ਹੁੰਦੀਆਂ ਸਾਰੀਆਂ, ਮੂੰਹ ਮਿੱਠਾ ਕਰਾਇਆ ਗਿਆ ਇੱਕ ਦੂਜੇ ਦਾ, ਗਿਫਟ ਵਗੈਰਾ ਦਿੱਤੇ ਗਏ ਤੇ ਦੇਣੇ ਸੀਗੇ, ਅਤੇ ਪੈਸੇ ਦੇ ਕੇ ਫਿਰ ਰਿਬਨ ਕੱਟਿਆ ਜਾਊਗਾ। ਉਹ ਆਪਾਂ ਤੁਹਾਨੂੰ ਦੱਸਦੇ ਨਹੀਂ ਕਿੰਨੇ ਪੈਸੇ ਦਿੱਤੇ, ਕਿਉਂਕਿ ਮੈਂ ਦੂਰ ਸੀ ਥੋੜ੍ਹਾ, ਮੈਨੂੰ ਵੀ ਨਹੀਂ ਪਤਾ ਲੱਗਿਆ ਵੀ ਕਿੰਨੇ ਦਿੱਤੇ। ਮੈਂ ਥੋੜ੍ਹਾ ਦੂਰੋਂ ਕੈਚ ਕਰ ਰਿਹਾ ਸੀਗਾ, ਉਹ ਰੌਲਾ ਜ਼ਿਆਦਾ ਹੁੰਦਾ, ਬਾਕੀ ਡੀਜੇ ਵਗੈਰਾ ਚੱਲਦੇ ਹੁੰਦੇ ਨੇ ਵਿੱਚ, ਆਪਣੇ ਜੋ ਪੰਜਾਬੀ ਭੰਗੜੇ ਵਾਲੇ ਹੁੰਦੇ ਹੁੰਦੇ ਨੇ, ਉਹਨਾਂ ਦਾ ਸਿਸਟਮ ਚੱਲ ਰਿਹਾ ਹੁੰਦਾ ਨਾਲ। ਇਸ ਤੋਂ ਬਾਅਦ ਫਿਰ ਸਾਰੀ ਰਸਮਾਂ ਕੀਤੀਆਂ ਗਈਆਂ, ਫੋਟੋ ਵਗੈਰਾ ਕਲਿੱਕ ਕਰਕੇ। ਅਤੇ ਹੁਣ ਇਹ ਤੋਂ ਬਾਅਦ ਚੱਲਾਂਗੇ ਆਪਾਂ ਅੱਗੇ, ਖਾਣਗੇ ਖਾਣਾ ਪੀਣਾ। ਆਪਾਂ ਖਾ ਪੀ ਲਿਆ, ਹੁਣ ਚੱਲੂ ਜੀ ਆਪਣਾ ਸਿਸਟਮ। ਆਰਕੈਸਟਰਾ ਦਾ ਪ੍ਰਬੰਧ ਸੀਗਾ ਜੀ ਆਪਣਾ ਗੁਰਪ੍ਰੀਤ ਭਰਾ ਵੱਲੋਂ ਕੀਤਾ ਗਿਆ ਸੀਗਾ। ਆਰਕੈਸਟਰਾ ਸਿਸਟਮ ਬਣਾਇਆ ਹੋਇਆ ਸੀ, ਵਧੀਆ ਸੀਗਾ, ਸੋਹਣਾ ਪ੍ਰੋਗਰਾਮ ਸੀਗਾ। ਆਪਣਾ ਭਰਾ ਗੁਰਪ੍ਰੀਤ ਕਾਲੂ ਦੇ ਪ੍ਰਬੰਧ ਸੀ ਸਾਰੇ ਇਹ। ਵਧੀਆ ਪ੍ਰੋਗਰਾਮ ਹੁੰਦਾ ਮੁੰਡੇ ਦਾ, ਮੌਕਾ ਵੀ ਦਿਆ ਕਰੋ। ਆਪਣਾ ਨਾਲ ਭਰਾ ਰਿੰਕੂ ਹੋਰਾਂ ਦਾ ਡੀਜੇ ਸਿਸਟਮ ਸੀਗਾ, ਡੀਜੇ ਸ਼ਰਮਾ ਸੰਗਰੂਰ, ਆਪਣੇ ਭਰਾ ਆਪਣੇ ਪਿੰਡ ਦੇ ਨੇ ਵਿੱਕੀ ਅਤੇ ਰਿੰਕੂ ਭਰਾ ਆਪਣੇ। ਵਧੀਆ ਪ੍ਰਬੰਧ ਹੁੰਦੇ ਨੇ, ਬਹੁਤ ਸੋਹਣੇ ਪ੍ਰੋਗਰਾਮ ਹੁੰਦੇ ਨੇ ਇਹਨਾਂ ਦੇ ਵੀ। ਇਹਨਾਂ ਨੂੰ ਮੌਕਾ ਦਿਆ ਕਰੋ ਭਾਈ, ਜਿਹਨੂੰ ਕੋਈ ਲੋੜ ਹੁੰਦੀ ਆ। ਹੁਣ ਖਾਣਾ ਪੀਤਾ ਖਾਧਾ ਹੋਇਆ ਸੀ, ਚਲੋ ਐਂ ਹੁਣ ਬਹਿ ਕੇ ਆਰਕੈਸਟਰਾ ਵਗੈਰਾ ਦੇਖ ਲਈਆਂ, ਚਲੋ ਸੌਂਗ ਸੁਣ ਲਏ। ਬਹੁਤ ਥੱਕ ਜਾਂਦਾ ਖਾਂਦਾ ਖਾਂਦਾ ਪੀਂਦਾ ਗੇੜੇ ਦਿੰਦਾ, ਥੱਕ ਜਾਂਦਾ, ਅਤੇ ਉੱਧਰ ਭੱਜੋ ਉੱਧਰ ਭੱਜੋ ਕਰਕੇ ਬਹਿ ਕੇ ਨਾਲ ਚਲੋ ਇਹਨਾਂ ਦੀ ਵੀਡੀਓ ਵਿੱਚ ਐਡ ਕਰ ਲਈ ਆਪਾਂ ਨੇ। ਕੋਈ ਵੀ ਹੱਕ ਬਣਦਾ ਹੁੰਦਾ, ਜਿਹਦੇ ਪ੍ਰਬੰਧ ਸਾਰੇ ਸਿਸਟਮ ਚੱਲਦਾ ਸਾਰਾ ਦਿਖਾਉਣਾ ਚਾਹੀਦਾ। ਹੁਣ ਬੈਠੇ ਥੋੜ੍ਹਾ ਟਾਈਮ ਸੀ, ਬਾਹਲਾ ਟਾਈਮ ਤਾਂ ਨਹੀਂ ਬੈਠੇ ਫਿਰ ਆਪਾਂ ਥੋੜ੍ਹਾ ਜਿਹਾ ਆਪਾਂ ਦੇਖਿਆ, ਫਿਰ ਡੀਜੇ ਸਿਸਟਮ ਚੱਲਿਆ, ਦੇਖੇ ਇੱਕ ਦੋ ਗਾਣੇ ਸੁਣੇ ਬੈਠੇ ਨੇ ਉੱਥੇ। ਉਹ ਰੈਸਟ ਵੀ ਜ਼ਰੂਰੀ ਹੈ ਸਰੀਰ ਨੂੰ, ਖਾ ਪੀ ਕੇ ਥੱਕ ਜਾਂਦਾ ਸੀ, ਇਹਦਾ ਗਾਣਾ ਗੇੜੇ ਦਿੰਦੇ ਥੱਕ ਜਾਂਦਾ ਬੰਦਾ। ਉਹ ਪੈਲਸ ਬਹੁਤ ਲੰਬਾ ਸੀ, ਵੱਡਾ ਜ਼ਿਆਦਾ ਸੀ ਪੈਲਸ, ਪ੍ਰਬੰਧ ਬਹੁਤ ਸੋਹਣੇ ਸੀ, ਵੱਡਾ ਸੀ, ਉੱਧਰ ਵਗ ਗਏ ਉੱਧਰ ਵਗ ਗਏ ਫਿਰੀ ਜਾਂਦਾ ਬੰਦਾ ਹੈ ਨਾ, ਤਾਂ ਕਰਕੇ ਥੋੜ੍ਹੇ ਥੱਕ ਜਾਂਦੇ ਆ। ਇਹਦੇ ਬਾਅਦ ਤੁਹਾਨੂੰ ਆਪਾਂ ਦਿਖਾਵਾਂਗੇ ਜੀ, ਇਹਦੇ ਵਿੱਚ ਇਹਦੇ ਨਾਲ ਹੀ ਐਡ ਕਰਾਂਗੇ ਤੁਹਾਡੇ ਨਾਲ ਪ੍ਰੀ ਵੈਡਿੰਗ ਹੁੰਦੀ ਹੈ ਜਿਹੜੀ, ਤੇ ਉਹ ਵੀ ਸਕਰੀਨ 'ਤੇ ਚੱਲ ਪੈਂਦੀ, ਚਲਾਉਂਦੇ ਹੁੰਦੇ ਨੇ ਫਿਰ। ਬਹੁਤ ਸੋਹਣੀ ਬਣੀ ਹੋਈ ਸੀਗੀ, ਤੁਹਾਨੂੰ ਉਹ ਵੀ ਦਿਖਾਵਾਂਗੇ, ਬਣੇ ਰਹੋ ਨਾਲ।
ਓਨਾ ਚਿਰ ਆਰਕੈਸਟਰਾ ਆਨੰਦ ਲਓ ਤੁਸੀਂ, ਦੇਖੋ ਸੋਹਣੇ ਪ੍ਰਬੰਧ ਸੀਗੇ। ਇਹ ਵੀ ਜ਼ਰੂਰੀ ਹੋ ਗਿਆ ਕਿ ਵਿਆਹ ਸ਼ਾਦੀ 'ਚ ਹੁਣ ਆਰਕੈਸਟਰਾ ਦਾ ਕੰਮ ਆਮ ਹੀ ਹੋ ਗਿਆ ਨਾ, ਇਹ ਚੱਲਦਾ ਨਾਲ। ਚਲੋ ਪੰਜਾਬੀ ਭੰਗੜੇ ਵਾਲੇ ਹੁੰਦੇ ਨੇ ਜਿਹੜੇ, ਪੰਜਾਬੀ ਮਲਵਈ ਗਿੱਧਾ ਕਹਿੰਦੇ ਆਪਾਂ, ਉਹ ਵੀ ਆਉਂਦੇ ਨੇ ਨਾਲ, ਡੀਜੇ ਵੀ ਨਾਲ ਚੱਲਦੇ ਚੱਲਦੇ ਨੇ, ਆਰਕੈਸਟਰਾ ਵਗੈਰਾ ਹੈ ਨਾ। ਇਹ ਵੀ ਜ਼ਰੂਰੀ ਹੈ ਬਾਈ, ਇਹ ਤੋਂ ਬਿਨਾਂ ਵੀ ਚਲੋ ਟਾਈਮ ਪਾਸ ਵੀ ਨਹੀਂ ਹੁੰਦਾ। ਬਹਿ ਕੇ 10 ਮਿੰਟ ਨੂੰ ਦੇਖ ਲੈਂਦਾ ਅਗਲਾ, ਨਹੀਂ ਬੰਦਾ ਕਰੂਗਾ ਵੀ ਕੀ, ਇਹਨੂੰ ਦੇਖ ਕੇ ਚਲੋ ਇੰਜੋਏ ਕਰ ਲੈਂਦਾ ਬੰਦਾ, 10 ਮਿੰਟ ਰੈਸਟ ਹੋ ਜਾਂਦੀ ਹੈ ਬਹਾਨੇ ਨਾਲ, ਨਾਲੇ ਚਲੋ ਨਾਲੇ ਦੇਖ ਲੈਂਦਾ ਅਗਲਾ। ਇਸ ਤੋਂ ਬਾਅਦ ਹੀ ਹੋਈ ਐਂਟਰੀ ਜੋੜੀ ਦੀ, ਨਵੀਂ ਵਿਆਹੀ ਜੋੜੀ, ਦੋਨੇ ਕਪਲਸ ਦੀ ਐਂਟਰੀ ਹੋਈ, ਨਾਲ ਰਿਸ਼ਤੇਦਾਰ ਸੀਗੇ। ਇਹ ਫਾਦਰ ਸਾਹਿਬ ਨੇ ਲੱਖੀ ਦੇ, ਰਿਸ਼ਤੇਦਾਰ ਭੈਣ ਭਰਾ ਨਾਲ ਸਾਰੇ ਭੈਣਾਂ ਸੀ, ਸਾਰੇ ਰਿਸ਼ਤੇਦਾਰ ਭਰਾ ਰਿਸ਼ਤੇਦਾਰ ਹੁੰਦੇ ਨੇ ਜਿਹੜਾ ਸਾਰੇ ਪਹੁੰਚੇ ਹੋਏ ਸੀ ਨਾਲ, ਚਾਚੇ ਤਾਏ ਮਾਸੀਆਂ ਮਾਸੜ ਭੂਆ ਫੁੱਫੜ ਸਭ ਨਾਲ ਸੀਗੇ, ਰਿਸ਼ਤੇਦਾਰ ਜੀਜੇ ਵਗੈਰਾ ਸਾਰੇ ਪਹੁੰਚੇ ਹੋਏ ਸੀਗੇ। ਲਓ ਜੀ, ਹੁਣ ਆਊ ਜੋੜੀ, ਵਿਆਹ ਵਾਲੀ ਜੋੜੀ, ਵਿਆਹ ਵਾਲੇ ਕਪਲ ਪਹੁੰਚ ਚੁੱਕੇ ਨੇ ਦੋਨੇ ਜੀ। ਲਓ ਜੀ, ਇਹ ਇਹਨਾਂ ਦੀ ਮਿਸਿਜ਼, ਵਧਾਈਆਂ ਭਾਈ ਲੱਖੀ ਨੂੰ, ਨਵੀਂ ਜ਼ਿੰਦਗੀ, ਵਧੀਆ ਸਫ਼ਰ, ਨਵਾਂ ਸ਼ੁਰੂਆਤ ਹੋਈ ਹੈ, ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ। ਉਹ ਜਿਹਾ ਸਿਸਟਮ ਸਾਰੇ ਡੀਜੇ ਆਪਣੇ ਕਾਲੂ, ਗੁਰਪ੍ਰੀਤ ਕਾਲੂ ਦਾ ਪ੍ਰਬੰਧ ਹੁੰਦਾ ਸਾਰਾ। ਆ ਧੂੰਆਂ ਜਿਹਾ ਅੱਜ ਕੱਲ੍ਹ ਬਹੁਤ ਕਰਨ ਲੱਗ ਗਏ ਵੀ। ਲਓ ਜੀ, ਹੁਣ ਇਹ ਤੋਂ ਬਾਅਦ ਚੱਲੂਗਾ ਆਪਣਾ ਇਹਨਾਂ ਦਾ ਪ੍ਰੀ ਵੈਡਿੰਗ ਵਾਲਾ ਸਿਸਟਮ ਚੱਲ ਪਿਆ ਜੀ। ਵੈਸੇ ਹੈ ਤਾਂ ਲੰਬਾ ਥੋੜ੍ਹਾ ਜਿਹਾ, ਪਰ ਆਪਾਂ ਚਲੋ ਥੋੜ੍ਹਾ ਸ਼ੂਟ ਕਰ ਲਿਆ ਸੀ, ਉੱਪਰ ਤਾਂ ਨਹੀਂ ਬਲੌਗ ਜ਼ਿਆਦਾ ਵੱਡਾ ਬਣ ਜਾਂਦਾ, ਆਪਾਂ ਚਲੋ ਥੋੜ੍ਹਾ ਜਿਹਾ ਟਾਈਮ ਦਾ ਵਿੱਚ ਐਡ ਕਰ ਲਿਆ ਸੀਗਾ। ਇਹ ਚੱਲਿਆ ਜੀ ਸਿਸਟਮ ਦੇਖੋ। ਇਸ ਤੋਂ ਬਾਅਦ ਖਾਣਾ ਪੀਣਾ ਖਾਧਾ, ਰੋਟੀ ਖਾ ਕੇ ਅਸੀਂ, ਵੈਸੇ ਮੈਂ ਉਹ ਬਲੌਗ ਨਹੀਂ ਬਣਾਇਆ, ਕੋਈ ਥੋੜ੍ਹਾ ਖਾਣ ਪੀਣ ਦਾ ਥੋੜ੍ਹੀ ਦਿੱਕਤ ਹੀ ਹੋ ਜਾਂਦੀ ਹੈ ਕਈ ਵਾਰ ਬਣਾਉਣ 'ਚ, ਐਂ ਹੁੰਦਾ ਨਾ। ਖਾਣ ਪੀਣ ਦਾ ਪ੍ਰਬੰਧ ਬਹੁਤ, ਰੋਟੀ ਪਾਣੀ ਛਕ ਕੇ ਅਸੀਂ ਉਹਦੇ ਬਾਅਦ ਵਾਪਸੀ ਪਾ ਲਈ ਸੀ। ਫਿਰ ਅਸੀਂ ਨੇ ਜਲਦੀ ਥੋੜ੍ਹਾ ਜਿਹਾ ਸ਼ਗਨ ਪਾਤਾ ਸੀਗਾ। ਸ਼ਗਨ ਵਾਲਾ ਵੀ ਕੋਈ ਜ਼ਿਆਦਾ ਇਕੱਠ ਸੀ, ਭੀੜ ਬਹੁਤ ਸੀ, ਉਹ ਵੀ ਐਡ ਨਹੀਂ ਕੀਤਾ ਗਿਆ ਬਲੌਗ ਮੇਥੋਂ, ਉਹ ਜ਼ਿਆਦਾ ਭੀੜ ਸੀਗੀ, ਕੋਈ ਦੂਰ ਕਰਕੇ ਜ਼ਿਆਦਾ ਆਉਣ ਦੀ ਕਾਹਲੀ ਸਾਰਿਆਂ ਦੀ ਵੀ ਜਲਦੀ ਚੱਲੀਏ। ਅਤੇ ਦੇਖੋ ਜੀ, ਇਹ ਤੋਂ ਬਾਅਦ ਖਾਣਾ ਪੀਣਾ ਖਾ ਕੇ ਚੱਲ ਪਏ ਸੀ ਉੱਥੋਂ ਜਲਦੀ ਥੋੜ੍ਹਾ ਜਿਹਾ, 4 ਕੁ ਵਜੇ ਤੁਰ ਪਏ ਸੀਗੇ। ਫਿਰ ਪਿੰਡ ਪਹੁੰਚ ਕੇ ਤੁਹਾਨੂੰ ਆਪਾਂ ਸਮਾਪਤੀ ਕਰਕੇ ਦਿਖਾਵਾਂਗੇ ਜੀ। ਠੀਕ ਹੈ ਜੀ।
ਲਓ ਜੀ, ਫਾਈਨਲੀ ਆਪਾਂ ਬਰਾਤ ਤੋਂ ਵਾਪਸ ਘਰ ਆ ਚੁੱਕੇ ਹਾਂ। ਵਧੀਆ ਰਿਹਾ, ਬਹੁਤ ਘੈਂਟ ਪ੍ਰੋਗਰਾਮ ਸੀ, ਬਹੁਤ ਸੋਹਣਾ ਪ੍ਰੋਗਰਾਮ ਸੀ, ਘੈਂਟ ਗੱਲਬਾਤ ਰਹੀ। ਤੇ ਹੁਣ ਆ ਗਏ ਆਪਾਂ ਘਰੇ, ਚਲੋ ਹੁਣ ਚੇਂਜ ਕਰਦੇ ਹਾਂ, ਫਿਰ ਚੱਲਾਂਗੇ ਦੁਕਾਨ 'ਤੇ। ਕਿਵੇਂ ਲੱਗਿਆ ਆਪਣਾ ਬਲੌਗ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਬਲੌਗ 'ਚ।